ਖਬਰ ਇਹ ਥੋੜ੍ਹੀ ਜਿਹੀ ਥਾਰ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਥਾਰ ਦੇ ਨਾਲ ਜਦੋਂ ਕੋਈ ਖਬਰ ਜੁੜ ਜਾਂਦੀ ਹੈ ਨਾ, ਉਹ ਖਬਰ ਕਿਤੇ ਹੋਰ ਵੀ ਜਾ ਕੇ ਜੁੜ ਜਾਂਦੀ ਹੈ। ਥਾਰ ਵਾਲੀ ਬੀਬੀ ਕਾਫੀ ਚਰਚਾ ਦੇ ਵਿੱਚ ਰਹੀ, ਹੁਣ ਆਪ ਵੀ ਚਰਚਾ ਦੇ ਵਿੱਚ ਰਹੀ, ਹੁਣ ਥਾਰ ਵੀ ਹੋਰ ਚਰਚਾ ਦੇ ਵਿੱਚ ਕਰਤੀ। ਇੱਥੇ ਚੰਡੀਗੜ੍ਹ ਦੇ ਵਿੱਚ ਕਹਿੰਦੇ ਵੀ ਥਾਰ ਵਾਲਾ ਸੀਗਾ ਇੱਕ, ਤੇ ਉਹ ਇੱਕ ਸਾਈਡ ਤੇ ਖੜੀਆਂ ਕਾਲਜ ਦੀਆਂ ਦੋ ਕੁੜੀਆਂ ਨੂੰ ਕੁਚਲ ਗਿਆ ਬਹੁਤ ਬੁਰੀ ਤਰ੍ਹਾਂ, ਤੇ ਮੁੜ ਕੇ ਆ ਫਰਾਰ ਵੀ ਹੋ ਗਿਆ। ਥਾਰ ਤੇ ਲੱਭ ਗਈ ਹੈ, ਬੰਦਾ ਅਜੇ ਲੱਭਿਆ ਨਹੀਂ ਹੈ।
ਨਹੀਂ, ਫੜ ਲਿਆ ਜੀ, ਮੁੰਡਾ ਫੜ ਲਿਆ ਜੀ।
ਫੜ ਲਿਆ ਜੀ? ਉਹ ਧਰਨੇ ਧੁਰਨੇ ਲਾਏ ਉਹਨਾਂ ਨੇ, ਫੇਰ ਕਿਤੇ ਜਾ ਕੇ ਫੜਿਆ ਹੋਣਾ ਮੈਨੂੰ ਲੱਗਦਾ।
ਤਹਿਸੀਲਦਾਰ ਦਾ ਮੁੰਡਾ ਉਹ।
ਹੂੰ।
ਥੋੜਾ ਸਮਾਂ ਪਹਿਲਾਂ ਹੀ ਉਹ ਅਠਾਰ੍ਹਵੇਂ ਚ ਪੈਰ ਰੱਖ ਕੇ ਜਵਾਨ ਹੋਇਆ।
ਜੀ।
ਤੇ ਜਿਹੜੇ ਇਦਾਂ ਦੇ ਬੰਦੇ ਆ ਫਿਰ ਤੁਹਾਨੂੰ ਪਤਾ ਹੀ ਆ, ਮਦਹੋਸ਼ ਹੋਏ ਹੁੰਦੇ ਆ।
ਜੀ।
ਉਧਰੋਂ ਜਵਾਨੀ ਦਾ ਨਸ਼ਾ, ਉਧਰੋਂ ਦੌਲਤ ਦਾ ਨਸ਼ਾ, ਉਧਰੋਂ ਪਿਓ ਦੀ ਪੋਸਟ ਦਾ ਨਸ਼ਾ।
ਦੌਲਤ ਦਾ, ਪੋਸਟ ਦਾ, ਉਹਦੇ ਦਾ ਜੀ।
ਤੇ ਦੱਸਦੇ ਆ ਕਿ ਇਸ ਥਾਰ ਦੇ ਪਤਾ ਨਹੀਂ ਕਿ ਦੋ ਦਰਜਨ ਦੇ ਕਰੀਬ ਚਲਾਨ ਆ ਪਹਿਲਾਂ ਵੀ। ਚੰਡੀਗੜ੍ਹ ਨੰਬਰ ਦੀ ਥਾਰ ਆ।
ਦੋ ਦਰਜਨ।
ਦੋ ਦਰਜਨ ਦੇ ਕਰੀਬ।
ਹੂੰ।
ਇਹਦਾ ਮਤਲਬ ਕਿ ਥਾਰ ਤੇ ਬੰਦੇ ਭਾਲਦੀ ਫਿਰਦੀ ਸੀ ਕਦੋਂ ਮਿਲਣ, ਮੈਂ ਜਾਨਾਂ ਲਵਾਂ।
ਜੀ।
ਕਿ ਥਾਰ ਆ ਕਿ ਕਟਾਰ ਆ, ਹੱਦ ਹੋ ਗਈ ਆ। ਤੇ ਮਤਲਬ ਕਿ ਉਸ ਤੋਂ ਬਾਅਦ ਪਰਿਵਾਰ ਦਾ ਦੋਸ਼ ਇਹ ਸੀਗਾ ਕਿ ਪਰਿਵਾਰ ਦਾ ਇਲਜ਼ਾਮ ਇਹ ਸੀਗਾ, ਉਹ ਜਿਹੜੇ ਦੋਸ਼ ਲਾ ਰਹੇ ਸੀਗੇ ਕਿ ਭਾਈ ਪੁਲਿਸ ਗੱਲ ਹੀ ਨਹੀਂ ਸੀ ਸੁਣ ਰਹੀ ਸਾਡੀ।
ਜੀ।
ਆਪਾਂ ਚੰਡੀਗੜ੍ਹ ਪੁਲਿਸ ਨੂੰ ਕਹਿੰਦੇ ਆ ਕਿ ਭਾਈ ਉੱਥੋਂ ਦੀ ਪੁਲਿਸ ਬੜੀ ਤੇਜ਼ ਤਰਾਰ ਆ, ਉਹ ਕਹਿੰਦੇ ਗੱਲ ਹੀ ਨਹੀਂ ਸੀ ਸੁਣਦੇ ਪਏ ਸਾਡੀ।
ਹੂੰ।
ਆ ਫਿਰ ਜਿਵੇਂ ਤੁਸੀਂ ਕਿਹਾ ਕਿ ਧਰਨਾ ਮੁਜ਼ਾਹਰਾ ਜਾਂ ਇੱਦਾਂ ਉੱਦਾਂ ਹੋਇਆ, ਤੇ ਫਿਰ ਉਸ ਤੋਂ ਬਾਅਦ ਹੁਣ ਬੰਦਾ ਵੀ ਲੱਭ ਗਿਆ, ਬੰਦਾ ਵੀ ਲੱਭ ਗਿਆ।
ਜੀ। ਹੂੰ।
ਇਹ ਤਹਿਸੀਲਦਾਰ ਥੋੜ੍ਹਾ ਜਿਹਾ ਬਚ ਗਿਆ, ਜੇ ਕਿਤੇ ਉਹ ਨਾਬਾਲਗ ਹੁੰਦਾ ਤਹਿਸੀਲਦਾਰ ਵੀ ਗਿਆ ਸੀਗਾ, ਕਿਉਂਕਿ ਮੋਟਰ ਵਹੀਕਲ ਐਕਟ ਦੀਆਂ ਨਵੀਆਂ ਸੋਧਾਂ ਦੇ ਮੁਤਾਬਕ ਉਹਦੇ ਤੇ ਮੁਕੱਦਮਾ ਬਣ ਜਾਣਾ ਸੀ।
ਹਾਂ ਬਿਲਕੁਲ, ਹਾਂ ਬਣ ਜਾਣਾ ਸੀ ਬਿਲਕੁਲ ਜੀ।
ਹੁਣ ਤੇ ਉਹ ਬਾਲਗ ਹੈ, ਆਪਦੀ ਭੁਗਤੇਗਾ। ਜੇ ਉਹਦੇ ਕੋਲ ਲਾਇਸੈਂਸ ਨਾ ਹੋਇਆ ਤੇ ਉਹਨੇ ਵੀ ਲੰਮਾ ਠੁੱਕ ਜਾਣਾ ਹੈ। ਪਰ ਜੋ ਇਹ ਚੱਲਦਾ ਹੈ ਨਾ ਸਾਡੀਆਂ ਸੜਕਾਂ ਤੇ ਸਾਹਿਬ, ਇਹ ਰੋਕਣ ਦੀ ਜ਼ਰੂਰਤ ਆ, ਇਹ ਰੋਕਣ ਦੀ ਜ਼ਰੂਰਤ ਆ।
ਜੀ।
ਮੈਂ ਅੱਜ ਹੀ ਇੱਕ ਨਾ ਰੀਲ ਸ਼ੇਅਰ ਕੀਤੀ ਆ, ਮੈਨੂੰ ਕਿਸੇ ਨੇ ਭੇਜੀ, ਸਾਡੇ ਲਾਗਲੇ ਨੇ, ਸਫ਼ਰ ਦੇ ਵਿੱਚ ਸੀ, ਉਹ ਕਹਿੰਦੇ ਕਿ ਆ ਬੁੱਢਾ ਸਟੰਟ ਕਰਦਾ ਜਾਂਦਾ।
ਜੀ।
ਮੈਂ ਜਦੋਂ ਵੇਖਿਆ ਕਿ ਵਾਕਿਆ ਹੀ, ਹੁਣ ਮੈਨੂੰ ਨਹੀਂ ਪਤਾ, ਮੈਂ ਕੋਈ ਉਹਦਾ ਬਰਥ ਸਰਟੀਫਿਕੇਟ ਨਹੀਂ ਦੇਖਿਆ, ਚਿੱਟੀ ਦਾੜ੍ਹੀ ਵਾਲਾ, ਕੁੜਤੇ ਪਜਾਮੇ ਵਾਲਾ, ਮੋਟਰਸਾਈਕਲ ਪਤਾ ਨਹੀਂ ਉਹਨੇ ਕੋਈ ਜਹਾਜ਼ ਦਾ ਇੰਜਣ ਵਿੱਚ ਰੱਖਿਆ, ਉਹ ਤੇ ਮੋਟਰਸਾਈਕਲ ਦੇ ਮਤਲਬ ਕਿ ਚੰਗਿਆੜੇ ਹੀ ਕੱਢੀ ਜਾਂਦਾ ਜੀ, ਮਤਲਬ ਕਿ ਜਿੱਦਾਂ ਧੂਮ ਮਚਾ ਲੈ ਧੂਮ, ਉਹ ਐਂ ਨਾਲ ਲੱਗਾ ਟੈਂਕੀ ਦੇ ਤੇ ਖਿੱਚ ਕੇ ਐਂ ਰਬੜ ਵਾਂਗੂ ਵਧੀ ਜਾਂਦਾ।
ਹੂੰ। ਹੂੰ।
ਤੇ ਮਤਲਬ ਕਿ ਇਹ ਕਿਹੜੀਆਂ ਗੱਲਾਂ ਨੇ, ਜਦੋਂ ਹੁਣ ਫਿਰ ਬੰਦਾ ਟੱਪ ਜਾਂਦਾ, ਫਿਰ ਨਛੱਤਰ ਗਿੱਲ ਨੂੰ ਆਵਾਜ਼ ਮਾਰਦੇ ਕਿ ਆ ਜਾ ਮਾੜਾ ਜਿਹਾ ਮਰਗ ਤੇ ਗਾ ਦੇ, ਤਾਂ ਉਹ ਫਿਰ ਗਾਣ ਦਿੰਦਾ।
ਜੀ। ਹੂੰ।
ਤੁਹਾਨੂੰ ਪਤਾ ਹੀ ਹੈ ਨਾ, ਹਰ ਅੱਖ ਚੋਂ ਵਗਣ ਘਰਾਲਾਂ ਤੋਂ ਜਿਨ੍ਹਾਂ ਦਾ ਸੀ ਦਰਦੀ।
ਜੀ। ਹੂੰ।
ਤੇ ਮਤਲਬ ਕਿ ਦਰਦੀ, ਹੁਣ ਗੱਲ ਇਹ ਆ ਕਿ ਉਹ ਕੀ ਕਰਦੇ ਫਿਰਦੇ ਆ,
ਉਹ ਬਿਲਕੁਲ ਜਮਾਂ ਟਲਦੇ ਹੀ ਨਹੀਂ ਕਿਸੇ ਤਰ੍ਹਾਂ।
ਸੋ ਸੜਕਾਂ ਤੇ ਸਾਡੇ ਬੰਦੇ ਜਿਹੜੇ ਆ, ਉਹ ਕੁਝ ਉਦਾਂ ਹੀ ਨਸ਼ੇ 'ਚ ਹੁੰਦੇ ਆ, ਕੁਝ ਦੌਲਤ ਦੇ ਨਸ਼ੇ 'ਚ ਹੁੰਦੇ ਆ, ਕੁਝ ਪਾਵਰ ਦੇ ਨਸ਼ੇ 'ਚ ਹੁੰਦੇ ਆ, ਠੀਕ ਹੈ ਨਾ ਜੀ, ਕੁਝ ਊਂ ਸਟ੍ਰੈਸ ਦੇ ਮਾਰੇ, ਉਹ ਸਭ ਤੋਂ ਕਸੂਤਾ ਕਹਿ ਲਓ ਕੰਮ ਆ ਇੱਦਾਂ, ਤੇ ਕੁਝ ਜਿਹੜੇ ਆ ਉਹਨਾਂ ਨੂੰ ਨਿਯਮ ਨਿਯਮ ਕੱਖ ਨਹੀਂ ਪਤਾ।
ਜੀ। ਹੂੰ ਜੀ ਜੀ।
ਤੱਕ ਮਤੱਕਾ ਜੇ ਤੁਸੀਂ ਅੱਗੋਂ ਪੁੱਛੋਗੇ ਤਾਂ ਕੀ ਹੈ, ਕੀ ਹੈ, ਕੀ ਹੈ, ਤੇ ਅੱਗੋਂ ਹੋ ਸਕਦਾ ਸਲੱਗਰ ਵੀ ਕੱਢ ਲੈਣ, ਬਾਰੀ ਦੇ ਨਾਲ ਉਹ ਵੀ ਰੱਖਿਆ ਹੁੰਦਾ, ਤੇਲ ਦੇਣ ਨੂੰ ਉਹ ਵੀ ਰੱਖਿਆ ਹੁੰਦਾ।
ਹੂੰ ਬਿਲਕੁਲ, ਉਹ ਸਹੀ ਗੱਲ ਹੈ। ਖਾਲੀ ਭਾਂਡੇ ਖੜਕ ਛੇਤੀ ਜਾਂਦੇ ਤੇ ਜ਼ਿਆਦਾ ਵੀ ਜਾਂਦੇ ਆ ਬਸ।
ਖਾਲੀ ਭਾਂਡੇ 'ਚ ਖੜਕਦੇ ਕੀ ਹੈ, ਇਹ ਤੇ ਸਿਰ ਸਿਰ ਨੂੰ ਆਉਂਦੇ ਨੇ, ਅੱਗੋਂ ਸਿਰ ਨੂੰ ਆਉਂਦੇ ਨੇ।
ਹੂੰ ਜੀ ਜੀ।
ਤੇ ਗੱਲ ਇਹ ਆ ਕਿ ਇਹ ਜੋ ਹੋਇਆ ਮੰਦਭਾਗਾ, ਜਿਸ ਤਰੀਕੇ ਨਾਲ ਹੋਇਆ ਕਿ ਚੰਡੀਗੜ੍ਹ ਪੁਲਿਸ ਨੇ ਪਹਿਲਾਂ ਇਹ ਮਾਮਲਾ ਦਬਾਉਣ ਦਾ ਯਤਨ ਕੀਤਾ, ਇਹ ਉਸ ਤੋਂ ਵੀ ਮੰਦਭਾਗਾ ਹੈ ਸੁਖਮਨ ਸਾਹਿਬ।
ਜੀ ਜੀ। ਉਹ ਇਸੇ ਕਰਕੇ ਹੀ ਉਹਨਾਂ ਨੇ ਧਰਨੇ ਧੁਰਨੇ ਲਾਏ ਆ ਕਿ ਬਈ ਗੱਲ ਹੀ ਨਹੀਂ ਸੁਣ ਰਹੇ ਸਾਡੀ। ਤੇ ਖੈਰ ਪਿੰਦਰ ਪੂਨੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸਵਾਗਤ ਭਰਾ ਤੁਹਾਡਾ। ਕੰਗ ਸਰੀ ਵਾਲਾ ਕਹਿ ਰਹੇ ਨੇ ਕਪਿਲ ਸ਼ਰਮਾ ਦੇ ਕੈਫੇ ਤੇ ਕਹਿੰਦੇ ਵੀ ਤੀਜੀ ਵਾਰੀ ਕਹਿੰਦੇ ਵੀ ਗੋਲੀ ਚੱਲ ਗਈ ਆ, ਇਹ ਵੀ ਮਸਲਾ ਨਹੀਂ ਠੱਲਣ ਡਿਆ ਬਾਈ।
ਹੁਣ ਕੀ ਕਹਿ ਸਕਦੇ ਆ ਜੀ, ਉਹ ਕੰਮ ਬੜਾ ਟੇਢਾ ਜਿਹਾ ਹੋਇਆ ਪਿਆ। ਗੱਲ ਤੇ ਫਿਰ ਪੈਸੇ ਧੇਲੇ ਦੀ ਆ, ਹੋਰ ਉੱਥੇ ਕੀ ਆ, ਜੋ ਮਰਜ਼ੀ ਆ, ਪਿੱਛੇ ਕਾਰਨ ਜਿਹੜੇ ਮਰਜ਼ੀ ਦੱਸੇ ਜਾਣ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਪੈਸੇ ਪੂਸੇ ਨਹੀਂ ਦਿੰਦੇ ਹੋਣੇ।
ਜੀ।
ਇਹਦੇ ਤੇ ਅੱਗੇ ਵੀ ਗੱਲ ਕੀਤੀ ਆ। ਇਹ ਤੇ ਉੱਥੋਂ ਦਾ ਫਿਰ ਕੈਨੇਡਾ ਦਾ ਪ੍ਰਸ਼ਾਸਨ ਹੀ, ਹੁਣ ਤੁਸੀਂ ਹੁਣ ਕੀ ਕਹੋਗੇ
ਹੂੰ
ਉੱਥੋਂ ਦਾ? ਠੀਕ ਹੈ, ਮੁਲਕ ਬੜਾ ਸੋਹਣਾ ਹੈ, ਬੜਾ ਮਤਲਬ ਕਿ ਬਈ ਵੇਖਣ ਯੋਗ ਮੁਲਕ ਆ, ਪਰ ਹਾਂ ਚੀਜ਼ਾਂ ਵੇਖ ਕੇ ਤੇ ਹੈਰਾਨਗੀ ਹੁੰਦੀ ਆ ਕਿ ਫਾਇਰਿੰਗ ਸਾਡੇ ਇੱਥੇ ਚਲੋ ਇੱਕ ਵਾਰੀ ਹੋ ਜਾਂਦੀ, ਕਿਸੇ ਦੇ ਘਰ ਦੇ ਅੱਗੇ ਦੋ ਵਾਰੀ ਹੋ ਜਾਂਦੀ ਹੈ, ਤੀਜੇ ਵਾਰੀ ਤੇ ਸ਼ਰਮ ਦੇ ਮਾਰੇ ਪੁਲਿਸ ਵਾਲੇ ਦੋ ਬਹਿ ਜਾਂਦੇ ਆ ਕੇ ਕਿ ਹੁਣ ਕਿਤੇ ਫਾਇਰਿੰਗ ਸਾਡੇ ਤੇ ਨਾ ਹੋ ਜਾਵੇ, ਮਤਲਬ ਕਿ ਕਿਤੇ ਵਿਭਾਗੀ ਕਾਰਵਾਈ ਦੀ।
ਜੀ। ਉਹ ਤੇ ਜੀ।
ਉੱਥੇ ਤੇ ਤਿੰਨ ਤਿੰਨ ਥਾਂ, ਤਿੰਨ ਤਿੰਨ ਵਾਰੀ ਇੱਕੋ ਥਾਂ ਤੇ ਹੋ ਜਾਂਦੀ ਆ, ਤੇ ਇਹਦਾ ਮਤਲਬ ਆ ਕਿ ਕਾਨੂੰਨ ਵਿਵਸਥਾ ਰਾਮ ਨਾਮ ਸੱਤ ਹੈ।
ਹਾਂ, ਉਹ ਸਾਰੇ ਕਿਤੇ ਇਹੋ ਹੀ ਹਾਲ ਹੈ। ਅ, ਕਮਲਜੀਤ ਸਿੱਧੂ ਜੀ, ਬਹੁਤ ਸ਼ੁਕਰੀਆ ਜੀ। ਸੁਖ ਮੈਂਬਰ ਜੀ, ਮੁਕੱਦਰ ਸਿੰਘ ਜੀ, ਤੁਹਾਡਾ ਬਹੁਤ ਸਵਾਗਤ ਹੈ। ਹਰਜੀਤ ਜੀ, ਤੁਹਾਡਾ ਵੀ ਸਵਾਗਤ ਹੈ ਜੀ।